ਅੱਜ ਅਸੀਂ ਖੇਤਾਂ ਦੇ ਵਿੱਚ ਹੀ ਪਹੁੰਚੇ ਹਾਂ। ਆਹ ਜਾਣੀ ਕਿ ਪਰਾਲੀ ਪਰਾਲੀ ਨੂੰ ਅੱਗ ਲਾਈ ਸੀ ਤੇ ਕਣਕ ਵੇਖੋ ਕਿੰਨੀ ਸੋਹਣੀ ਖੜੀ ਹੈ, ਨਾ ਤਾਂ ਇਹਨੂੰ ਸੁੰਡੀ ਲੱਗੀ ਹੈ ਤੇ ਨਾ ਹੀ ਦੋਗੀ ਹੈ, ਤੇ ਨਾਲ ਹੀ ਇਹਦੇ ਇੱਕ ਵੱਟ ਸੰਨ ਹੈ। ਇੱਧਰ ਵੀ ਤਸਵੀਰਾਂ ਵਿਖਾ ਦੇ ਕੈਮਰਾ ਮੈਨੂੰ ਕਹਿੰਦਾ।
ਆਹ ਖੇਤ ਹੈ ਜਿਹੜਾ, ਇਹ ਪਰਾਲੀ ਖੇਤ ਦੇ ਵਿੱਚ ਨੱਪੀ ਹੈ ਸੁਪਰ ਸੀਡਰ ਜਿਹੜੀ ਮਸ਼ੀਨ ਹੈ ਉਹਦੇ ਨਾਲ। ਤੇ ਇੱਕ ਨਹੀਂ, ਇਹ ਜੇ ਅਨੇਕਾਂ ਵਾਹਣ ਹੈ ਜਿਹੜੇ ਇਸ ਤਰ੍ਹਾਂ ਹੋਏ ਆ। ਆਹ ਵਿਹਲੇ ਵਾਂਗੂ ਪਿਆ, ਬਹੁਤ ਵੱਡਾ ਨੁਕਸਾਨ ਹੈ। ਇਹਦੇ 'ਚ ਦਵਾਈ ਵੀ ਪਾ ਚੁੱਕਿਆ ਕਿਸਾਨ, ਫਿਰ ਵੀ ਆਹ ਹਾਲਾਤ ਹੈ। ਹੁਣ ਇਹਦੇ ਵਿੱਚ ਉਹੀ ਗੱਲ ਵਾਰ-ਵਾਰ, ਹੁਣ ਇਹਨੂੰ ਕਹਿੰਦੇ ਵੀ ਇਹਦੇ 'ਚ ਦਵਾਈ ਪਾਤੀ ਕਿਸਾਨ ਨੇ। ਇਹ ਤੋਂ ਪਹਿਲਾਂ ਇਸ ਕਣਕ ਦੇ ਵਿੱਚ ਦੋ ਲੀਟਰ ਕਿੱਲੇ ਦੇ ਕਲੋਰੋਪੈਰੀਫਾਸ ਦੀ ਦਵਾਈ ਪਾਤੀ ਹੈ, ਹਲੇ ਇਹਦੇ ਇਹ ਹਾਲਾਤ ਹੈ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਤੁਸੀਂ ਜ਼ਹਿਰੀਲੀ ਕਣਕ ਲੋਕਾਂ ਨੂੰ ਖਵਾ ਰਹੇ ਆ, ਜ਼ਹਿਰੀਲਾ ਝੋਨਾ ਖਵਾ ਰਹੇ ਆ, ਤੇ ਇਹਨਾਂ ਦੇ ਜਿਹੜੇ ਪੜ੍ਹੇ ਲਿਖੇ ਡਾਕਟਰ ਹੈ, ਅਫਸਰ ਹੈ, ਉਹੀ ਕਿਸਾਨ ਨੂੰ ਸਿਫਾਰਸ਼ਾਂ ਕਰ ਰਹੇ ਆ ਵੀ ਤੁਸੀਂ ਜਾਣੀ ਕਿ ਵੱਧ ਤੋਂ ਵੱਧ ਸਪਰੇਹਾਂ ਕਰੋ।
ਖੇਤਾਂ 'ਚ ਆ ਕੇ ਧਾੜਾਂ ਫਿਰਦੀਆਂ ਰਹੀਆਂ ਪ੍ਰਸ਼ਾਸਨ ਦੀਆਂ, ਮਹਿਕਮਿਆਂ ਦੀਆਂ, ਪਰਾਲੀ ਨੂੰ ਅੱਗ ਨਾ ਲਾਇਓ, ਪਰਾਲੀ ਨੂੰ ਅੱਗ ਨਾ ਲਾਇਓ, ਅਸੀਂ ਪਰਚੇ ਕਰ ਦਿਆਂਗੇ। ਪਰਚੇ ਵੀ ਕਰਤੇ। ਹੁਣ ਲੋਕ ਮਗਰ ਲੱਗ ਗਏ ਵੀ ਚਲੋ ਭਾਈ ਨਹੀਂ ਲਾਉਂਦੇ। ਹੁਣ ਆਹ ਹਾਲਾਤ ਬਣ ਗਏ।
ਡਾਕਟਰ ਸਾਹਿਬ, ਤੁਸੀਂ ਹੁਣ ਅ, ਦੌਰਾ ਕਰਕੇ ਆਏ, ਸਾਰੇ ਵਾਹਣ ਵੇਖ ਕੇ ਆਏ, ਕਿਵੇਂ ਲੱਗਾ ਤੁਹਾਨੂੰ?
ਇਸ ਟਾਈਮ ਜਿਹੜੀ ਸੁੰਡੀ ਆ ਉਹ ਇੱਕ ਥਾਂ ਤੇ ਲੱਭੀ ਆ ਸਾਨੂੰ।
ਇਹ ਇਹ ਐਵੇਂ ਗੋਗਲੂਆਂ ਨਾਲੋਂ ਮਿੱਟੀ ਝੜੀ ਜਾਣੀ। ਖੇਤ ਤੁਹਾਡੇ ਸਾਹਮਣੇ ਆ ਦੋਹੇ ਯਾਰ। ਇਹ ਇਹ ਅਣਜਾਣ ਤੋਂ ਅਣਜਾਣ ਦੀਆਂ ਅੱਖਾਂ ਦੱਸਦੀਆਂ। ਆਹ ਅੱਗ ਲਾਏ ਵਾਲੇ ਪਰਾਲੀ ਵਾਲੀ ਕਣਕ ਹੈ, ਉਹ ਪਰਾਲੀ ਵਿੱਚ ਨੱਪੀ।
ਦੋਨੇ ਪਾਸੇ ਗੱਲ ਕਰੋ, ਉਧਰ ਵੀ ਹੈ। ਇਹ ਵਿਚਾ ਜਿਹਨੂੰ ਅੱਗ ਲਾਈ ਹੈ ਨਾ, ਜਿਹਨੂੰ ਅੱਗ ਲਾਈ ਹੈ ਉਹ ਜਾਣੀ ਕਿ ਵਾਹਣ ਵਿਚਾਲੇ ਆ, ਜਿਹਨੂੰ ਅੱਗ ਨਹੀਂ ਲਾਈ ਇੱਕ ਇੱਧਰ ਆ, ਇੱਕ ਇੱਧਰ ਆ। ਜਾਣੀ ਕਿ ਇਹ ਕਹਿੰਦੇ ਵੀ ਇੱਧਰ ਇਹ ਤਾਂ ਕਣਕ ਵਧੀਆ ਖੜੀ ਹੈ ਤੇ ਇੱਧਰ ਦੋਗੀਆਂ ਕਿਉਂ ਪਈ?
ਕੋਈ ਟੋਏ ਪੱਟ ਕੇ ਨੱਪੀ ਜਾਣੀ, ਦੋ ਸੁੰਡੀਆਂ ਮਿਲ ਜਾਣੀਆਂ, ਇਹਦਾ ਮਤਲਬ ਇਹ ਨਹੀਂ ਅਟੈਕ ਹੈ। ਫਸਲ ਦੇਖੋ, ਉਹ ਫਸਲ ਉਹ ਖੜੀ ਹੈ, ਉਹ ਖੜੀ ਹੈ, ਉਹ ਗਾਹਾਂ ਖੜੀ ਹੈ ਜਿਹੜੀ ਨੂੰ ਅੱਗ ਨਾ ਲਾ ਕੇ ਨੱਪਿਆ, ਇੱਧਰਲੇ ਪਾਸੇ ਖੜੀ ਹੈ, ਦੇਖ ਲਓ ਸਾਰੀ ਤੁਹਾਡੇ ਸਾਹਮਣੇ ਹੈ।
ਇੱਕ ਪੰਜਾਬ ਦੀ ਕਹਾਵਤ ਹੈ ਵੀ ਜਿਹਦੀ ਖਾਈਏ ਬਾਜਰੀ ਤੇ ਉਸੇ ਦੀ ਭਰੀਏ ਹਾਜ਼ਰੀ।
ਪਿੰਡ ਘਣੀਏ ਦੇ ਵਿੱਚ ਜਿਹੜੇ ਕਸ- ਖੇਤੀਬਾੜੀ ਦੇ ਜਿਹੜੇ ਅਫਸਰ, ਮਾਹਰ ਅਫਸਰ ਆਏ ਸੀ ਤੇ ਬੀਕੇਯੂ ਸਿੱਧੂਪੁਰ ਵੱਲੋਂ ਜਾਣੀ ਕਿ ਉਹਨਾਂ ਨੂੰ ਸੈਮੀਨਾਰ ਕਰਨਾ ਸੀ, ਰੋਕਿਆ ਗਿਆ ਸੀ, ਬੰਦੀ ਬਣਾਇਆ ਗਿਆ ਸੀ ਵੀ ਜਿਹੜੀਆਂ ਕਣਕਾਂ ਨੂੰ ਅੱਗ ਲਾਈ ਅਸੀਂ ਉਹਨਾਂ ਜਾਣੀ ਕਿ ਖੇਤਾਂ ਦੇ ਵਿੱਚ ਕਣਕ ਬਾਹਲੀ ਵਧੀਆ ਖੜੀ ਹੈ। ਅੱਜ ਅਸੀਂ ਖੇਤਾਂ ਦੇ ਵਿੱਚ ਹੀ ਪਹੁੰਚੇ ਹਾਂ, ਇੱਥੇ ਕਿਸਾਨ ਜਥੇਬੰਦੀ ਵੀ ਪਹੁੰਚੇ ਬੀਕੇਯੂ ਸਿੱਧੂਪੁਰ। ਆਹ ਜਾਣੀ ਕਿ ਪਰਾਲੀ ਪਰਾਲੀ ਨੂੰ ਅੱਗ ਲਾਈ ਸੀ ਤੇ ਕਣਕ ਵੇਖੋ ਕਿੰਨੀ ਸੋਹਣੀ ਖੜੀ ਹੈ, ਨਾ ਤਾਂ ਇਹਨੂੰ ਸੁੰਡੀ ਲੱਗੀ ਹੈ ਤੇ ਨਾ ਹੀ ਦੋਗੀ ਹੈ। ਮੈਂ ਕੈਮਰਾ ਮੈਨ ਨੂੰ ਕਹਿੰਦਾ ਇੱਕ ਵਾਰੀ ਇਹਦੀਆਂ ਤਸਵੀਰਾਂ ਵਿਖਾ ਦੇ। ਕਿਤੇ ਵੀ ਮੈਂ ਦੋਗੀ ਦੀ ਗੱਲ ਕਰਾਂ, ਕਿਤੇ ਵੀ ਦੋਗੀ ਹੈ ਨਹੀਂਗੀ, ਤੇ ਨਾਲ ਹੀ ਇਹਦੇ ਇੱਕ ਵੱਟ ਸੰਨ ਹੈ। ਹੁਣ ਆਪਾਂ ਖੇਤਾਂ ਦੇ ਵਿੱਚ ਆ ਗਏ ਹਾਂ।
ਬਿਲਕੁਲ, ਅਸੀਂ ਤਾਂ ਇਸ ਮਾਮਲੇ ਨੂੰ ਜਾਣਦੇ ਹਾਂ ਪਹਿਲਾਂ ਤੋਂ। ਅਸੀਂ ਐਵੇਂ ਤਾਂ ਨਹੀਂ ਪਰਾਲੀ ਵਾਲੀ ਲੜਾਈ ਜਿਹੜੀ ਲੜ ਰਹੇ ਹਾਂ ਵੀ ਜਿਹੜਾ ਪਰਾਲੀ ਖੇਤ ਦੇ ਵਿੱਚ ਨੱਪਣਾ ਨਾ, ਉਹ ਜਾ ਕੇ ਖੇਤ ਦੇ ਵਿੱਚ ਕਿਸਾਨ ਦਾ ਆਰਥਿਕ ਤੌਰ ਤੇ ਨੁਕਸਾਨ ਹੁੰਦਾ ਬਹੁਤ ਵੱਡਾ। ਉਹ ਸਾਹਮਣੇ ਆ ਤੁਹਾਡੇ। ਆਹ ਖੇਤ ਹੈ ਜਿਹੜਾ, ਇਹ ਪਰਾਲੀ ਖੇਤ ਦੇ ਵਿੱਚ ਨੱਪੀ ਹੈ ਸੁਪਰ ਸੀਡਰ ਜਿਹੜੀ ਮਸ਼ੀਨ ਆ ਉਹਦੇ ਨਾਲ। ਤੇ ਇੱਕ ਨਹੀਂ, ਇਹ ਜੇ ਅਨੇਕਾਂ ਵਾਹਣ ਹੈ ਜਿਹੜੇ ਇਸ ਤਰ੍ਹਾਂ ਹੋਏ ਆ। ਆਹ ਵਿਹਲੇ ਵਾਂਗੂ ਪਿਆ, ਬਹੁਤ ਵੱਡਾ ਨੁਕਸਾਨ ਹੈ। ਇਹਦੇ ਚ ਦਵਾਈ ਵੀ ਪਾ ਚੁੱਕਿਆ ਕਿਸਾਨ, ਫਿਰ ਵੀ ਆਹ ਹਾਲਾਤ ਹੈ। ਆਹ ਵਾਹਣ ਨੂੰ ਅੱਗ ਲਾ ਕੇ ਕਿਸਾਨ ਨੇ ਬੀਜੀ ਹੋਈ ਹੈ ਇਹ ਕਣਕ, ਤੁਸੀਂ ਦੇਖ ਲਓ। ਅਸੀਂ ਤਾਂ ਇਹ ਦੇਣੇ ਆ ਖੇਤਾਂ ਦੇ ਵਿੱਚ, ਆਪ ਕੀਤਾ ਸਾਰਾ ਕੁਝ। ਹਕੀਕਤ ਇਹ ਹੈ ਵੀ ਇਹ ਤੁਸੀਂ ਐਵੇਂ ਇੱਕ ਆਪਦੀ ਚੋਰ ਮੋਰੀ ਬਣਾ ਕੇ ਵਿੱਚੋਂ ਲੰਘਣ ਦੀ ਕੋਸ਼ਿਸ਼ ਕਰਦੇ ਹੋ, ਇਹ ਨਹੀਂ ਹੈ। ਆਹ ਜਿਹੜੀ ਅੱਗ ਨਾ ਲਾ ਕੇ ਬੀਜੀ ਹੋਈ ਵਾਲਾ ਵਾਹਣ ਹੈ, ਆਹ ਅੱਗ ਲਾ ਕੇ ਬੀਜੀ ਵਾਲਾ ਵਾਹਣ।
ਨਹੀਂ ਨਹੀਂ, ਇਹ ਗੱਲ ਤੁਹਾਡੀ ਵਿੱਚ ਆ, ਉਹ ਪਹਿਲਾ ਵਾਹਣ ਵੀ ਇਦਾਂ ਹੀ ਆ। ਇਹ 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 ਇਕੱਲਾ ਵਾਹਣ ਜਿਹੜਾ ਮੈਂ ਕੈਮਰਾ ਮੈਨੂੰ ਕਹਿਣਾ ਦਿਖਾ ਦੇ, ਜਿਹੜਾ ਆਹ ਵਾਹਣ ਆ ਨਾ, ਇਸੇ ਵਾਹਣ ਦੇ ਵਿੱਚ ਹੀ ਕਣਕ ਵਧੀਆ ਖੜੀ ਆ। ਇਸ ਤੋਂ ਅੱਗੇ ਯਾਨੀ ਕਿ ਜਿਹੜਾ ਵਾਹਣ ਹੈ ਉਹ ਵੀ ਇਸ ਤਰ੍ਹਾਂ ਦੋਗੀਆਂ ਬਣੀਆਂ ਹੋਈਆਂ। ਜੇ ਹੁਣ ਆਪਾਂ ਇਹਨਾਂ ਨਾਲ ਗੱਲ ਕਰੀਏ, ਗਰਮੈਸ਼ ਦੀ ਗੱਲ ਕਰਦੇ, ਅੱਜ ਤੁਰੇ ਹੋ ਅੱਗੇ ਵੀ ਗਰਮੈਸ਼ ਦੀ ਗੱਲ ਕਰਦੇ ਆਪਾਂ, ਤੇ ਇਹ ਵਾਹਣ 'ਚ ਹੁਣ ਗਰਮੈਸ਼ ਕਿੱਧਰ ਗਈ? ਵੱਟ ਸਾਧਨਾ ਸਿਰਫ ਇੱਕ।
ਗੱਲ ਤਾਂ ਉਹੀ ਹੈ ਨਾ, ਗਰਮੈਸ਼ ਕੋਈ ਇਹ ਐਰਕੀ ਕੋਈ ਨਵਾਂ ਥੋੜੋ ਹੈਗਾ ਸਾਲ ਵੀ ਐਰਕੀ ਗਰਮੈਸ਼ ਪੈਗੀ। ਨਾਲੇ ਹੁਣ ਤਾਂ ਜਦੋਂ ਦਾ ਪਰਾਲੀ ਦਾ ਹੋ ਹੱਲਾ ਮੱਚਿਆ, ਕਣਕ ਵੈਸੇ ਹੀ ਪਛੇਤੀ ਬੀਜੀ ਜਾਂਦੀ ਹੈ, ਕਿਉਂਕਿ ਪਹਿਲਾਂ ਤਾਂ ਝੋਨਾ ਜਿਹੜਾ ਹੈਗਾ ਟਾਈਮ ਮਿਸ ਦਿੱਤਾ ਗਿਆ, ਪੰਦਰਾਂ ਦਿਨ ਲੇਟ ਕਰ ਦਿੱਤਾ ਗਿਆ, ਫਿਰ ਪਰਾਲੀ ਨੂੰ ਅੱਗ ਨਾ ਲਾਓ ਤੇ ਇਹਦੇ ਵਿੱਚ ਇਹ ਕੁਝ ਕਰਦੇ। ਪਹਿਲਾਂ ਝੋਨਾ ਲੇਟ ਵੱਢਿਆ, ਫਿਰ ਜਿਹੜੀ ਹੈਗੀ ਆ ਵੀ ਪਰਾਲੀ ਨੂੰ ਖੇਤ ਦੇ ਵਿੱਚ ਖਪਾਇਆ, ਤਾਂ ਵੈਸੇ ਹੀ ਕਣਕਾਂ ਲੇਟ ਬੀਜੀਆਂ ਜਾਂਦੀਆਂ। ਤੇ ਕਣਕਾਂ ਦਾ ਚਾਲੀ ਸਾਲ ਦਾ ਝੋਨਾ ਪੰਜਾਬ ਦੇ ਵਿੱਚ ਆਇਆ ਤੇ ਅਕਤੂਬਰ ਦੇ ਲਾਸਟ ਹਫਤੇ ਵੀ ਲੋਕ ਕਣਕਾਂ ਬੀਜਦੇ ਰਹੇ ਆਮ, ਤੇ ਉਦੋਂ ਤਾਂ ਟੈਂਪਰੇਚਰ ਇਦੋਂ ਹੀ ਵੱਧ ਹੁੰਦਾ ਸੀ, ਉਦੋਂ ਸੁੰਡੀ ਕਿਉਂ ਨਹੀਂ ਪਈਗੀ? ਇਹ ਮੌਸਮ ਦੀ ਮਾਰ ਨਹੀਂ ਹੈ, ਇਹ ਮਾਰ ਜਿਹੜੀ ਪਰਾਲੀ ਹੈ ਥੱਲੇ, ਉਹ ਗਲਣ ਵੇਲੇ ਸੁੰਡੀ ਪੈਦਾ ਹੁੰਦੀ ਹੈ, ਉਹ ਕਣਕ ਨੂੰ ਨੁਕਸਾਨ ਪਹੁੰਚਾਉਂਦੀ ਹੈ, ਇਹ ਮੰਨਣਾ ਪਊਗਾ। ਹੁਣ ਇਹਦੇ ਵਿੱਚ ਉਹੀ ਗੱਲ ਵਾਰ-ਵਾਰ, ਹੁਣ ਇਹਨੂੰ ਕਹਿੰਦੇ ਵੀ ਇਹਦੇ 'ਚ ਦਵਾਈ ਪਾਤੀ ਕਿਸਾਨ ਨੇ, ਇਹ ਤੋਂ ਪਹਿਲਾਂ ਇਸ ਕਣਕ ਦੇ ਵਿੱਚ ਦੋ ਲੀਟਰ ਕਿੱਲੇ ਦੇ ਕਲੋਰੋਪੈਰੀਫਾਸ ਦੀ ਦਵਾਈ ਪਾਤੀ ਹੈ, ਹਲੇ ਇਹਦੇ ਇਹ ਹਾਲਾਤ ਹੈ, ਹੋਰ ਪੈਣਗੇ। ਹੁਣ ਮੈਨੂੰ ਇਹ ਦੱਸੋ ਵੀ ਇਹ ਕਣਕ ਹੈ ਜਿਹੜੀ, ਇੱਕ ਪਾਸੇ ਤਾਂ ਕਹਿੰਦੇ ਪੌਣ ਪਾਣੀ ਬਚਾਉਣਾ ਹੈ, ਧਰਤੀ ਬਚਾਉਣੀ ਹੈ, ਖੁਰਾਕ ਸੁਰੱਖਿਅਤ ਹੋਵੇ। ਹੁਣ ਇਹ ਖੁਰਾਕ ਜਿਹੜੀ ਆਹ ਖਾਣੀ ਹੈ ਲੋਕਾਂ ਨੇ, ਇਹਦੇ 'ਚ ਜੰਮਦੀ ਚੱਜ ਦੋ ਦੋ ਲੀਟਰ ਦਵਾਈ ਦੇ ਤੋਂ ਪਹਿਲਾਂ ਪੈ ਗਏ, ਹਲੇ ਹੋਰ ਪਊਗੀ, ਹਲੇ ਇਹਦੀ ਸਾਰੀ ਉਮਰ ਕਣਕ ਦੀ ਇਹਦੇ ਤੇ ਹੋਰ ਵੀ ਜਿਹੜੀਆਂ ਜ਼ਹਿਰਾਂ ਹੋਣਗੀਆਂ, ਕੋਈ ਖਾਦਾਂ ਪੈਣਗੀਆਂ। ਅਸੀਂ ਇਹ ਜ਼ੋਰ ਲਾਉਂਦੇ ਆ ਵੀ ਤੁਸੀਂ ਇੰਨੇ ਲੰਮੇ ਸਮੇਂ ਤੋਂ ਤਕਨੀਕਾਂ ਲਈ ਆਏ ਹੋ ਤੇ ਅਸੀਂ ਤੁਹਾਡੇ ਮਗਰ ਲੱਗੀ ਗਏ ਹਾਂ, ਮਗਰ ਲੱਗ ਲੱਗ ਕੇ ਅਸੀਂ ਆਪਦੀ ਖੁਰਾਕ ਵੀ ਜ਼ਹਿਰੀਲੀ ਕਰ ਲਈ, ਪੌਣ ਪਾਣੀ ਵੀ ਖਤਮ ਕਰ ਲਿਆ, ਆਰਥਿਕ ਤੌਰ ਤੇ ਵੀ ਅਸੀਂ ਕੰਗਾਲ ਹੋ ਗਏ, ਤੇ ਤੁਸੀਂ ਹਲੇ ਵੀ ਨਹੀਂ ਰੁਕਦੇ, ਹਲੇ ਵੀ ਇਦੋਂ ਗਾਹਾਂ ਜਿਹੜੀਆਂ ਤਕਨੀਕਾਂ ਸਾਨੂੰ ਦੇਈ ਜਾਂਦੇ ਹੋ, ਮਹਿੰਗੀਆਂ ਮਸ਼ੀਨਰੀਆਂ ਸਾਨੂੰ ਗਲ ਮੜੀ ਜਾਂਦੇ ਹੋ, ਆਹ ਸੁਪਰ ਸੀਡਰ ਲੈ ਲਓ, ਫੋਰ ਬਾਈ ਫੋਰ ਟਰੈਕਟਰ ਲੈ ਲਓ, ਇਹ ਤੁਸੀਂ ਕਿਸਾਨ ਦਾ ਖਰਚਾ ਘਟਾ ਰਹੇ ਹੋ ਕਿ ਵਧਾ ਰਹੇ ਹੋ?
ਇੱਕ ਪਾਸੇ ਸਰਕਾਰ ਗੱਲ ਕਰਦੀ ਹੈ ਵੀ ਜਿਹੜੀ ਇਹ ਜ਼ਹਿਰੀਲੀ ਹੈ, ਤੁਸੀਂ ਕਿਸਾਨ ਜਾਣੀ ਕਿ ਵਾਤਾਵਰਨ ਖਰਾਬ ਕਰ ਰਹੇ ਆ, ਜਾਣੀ ਕਿ ਥੱਲੜਾ ਪਾਣੀ ਖਰਾਬ ਕਰ ਰਹੇ ਆ, ਜਾਣੀ ਕਿ ਕਣਕ ਦੇ ਉੱਤੇ ਤੁਸੀਂ ਸਪਰੇਆਂ ਨਾ ਕਰੋ, ਆਹ ਨਾ ਕਰੋ, ਵਾਹ ਨਾ ਕਰੋ, ਜਾਣੀ ਕਿ ਘੱਟ ਰੇਹਾਂ ਪਾਓ, ਕਣਕ ਜਾਣੀ ਕਿ ਘੱਟ ਰੇਹ ਵਾਲੀ ਹੋਣੀ ਚਾਹੀਦੀ ਹੈ ਜਿਹੜੀ ਅਸੀਂ ਖਾਣੀ ਹੈ। ਹੁਣ ਦੂਜੇ ਪਾਸੇ ਗੱਲ ਕਰੀਏ, ਜਿਹੜਾ ਖੇਤੀਬਾੜੀ ਦੇ ਮਾਹਰ ਡਾਕਟਰ ਹੈ, ਅਫਸਰ ਹੈ, ਉਹ ਇੱਕ ਜਾਣੀ ਕਿ ਕਿਸਾਨ ਨੂੰ ਸਪਰੇਅ ਕਰਨ ਨੂੰ ਜਾਣੀ ਕਿ ਸਿਫਾਰਸ਼ਾਂ ਕਰਦੇ ਆ ਵੀ ਤੁਸੀਂ ਸਪਰੇਅ ਕਰੋ, ਤੇ ਫਿਰ ਜ਼ਹਿਰੀਲੀ ਕਣਕ ਕਿੱਧਰ ਜਾਊਗੀ? ਇਹ ਤਾਂ ਖੁਦ ਜ਼ਹਿਰੀਲੀ ਕਣਕ ਨੂੰ ਕਰ ਰਹੇ ਆ। ਇੱਕ ਪਾਸੇ ਸਰਕਾਰ ਕਹਿੰਦੀ ਤੁਸੀਂ ਜ਼ਹਿਰੀਲੀ ਕਣਕ ਲੋਕਾਂ ਨੂੰ ਖਵਾ ਰਹੇ ਆ, ਜ਼ਹਿਰੀਲਾ ਝੋਨਾ ਖਵਾ ਰਹੇ ਆ, ਤੇ ਇਹਨਾਂ ਦੇ ਜਿਹੜੇ ਪੜ੍ਹੇ ਲਿਖੇ ਡਾਕਟਰ ਹੈ, ਅਫਸਰ ਹੈ, ਉਹੀ ਕਿਸਾਨ ਨੂੰ ਸਿਫਾਰਸ਼ਾਂ ਕਰ ਰਹੇ ਆ ਵੀ ਤੁਸੀਂ ਜਾਣੀ ਕਿ ਵੱਧ ਤੋਂ ਵੱਧ ਸਪਰੇਹਾਂ ਕਰੋ, ਤੇ ਹੁਣ ਨਾ ਕਣਕ ਜ਼ਹਿਰੀਲੀ ਹੋਊਗੀ।
ਬਿਲਕੁਲ, ਸਾਡਾ ਤਾਂ ਹੁਣ ਜਿਹੜਾ ਇਹਨਾਂ ਨਾਲ ਗੱਲ ਅੜ ਰਹੀ ਹੈ ਉਹ ਇਹੋ ਹੀ ਅੜ ਰਹੀ ਹੈ ਨਾ ਵੀ ਤੁਸੀਂ ਹਰਾ ਇਨਕਲਾਬ ਲਿਆਤਾ ਜੀ, ਆਹ ਹਰੀ ਕ੍ਰਾਂਤੀ ਆ ਗਈ ਜੀ, ਉੱਨੀ ਸੌ ਸੱਠ ਤੋਂ ਲੈ ਕੇ ਸਾਨੂੰ ਇਸ ਪਾਸੇ ਲਾਇਆ, ਠੀਕ ਆ, ਕੇਂਦਰੀ ਪੂਲ ਭਰ ਗਿਆ ਅਨਾਜ ਦਾ ਸੀ ਇਕੱਲੇ ਪੰਜਾਬ ਵਾਲਿਆਂ ਨੇ ਭਰਤਾ, ਪਰ ਉਹਦੇ ਵਿੱਚੋਂ ਨਿਕਲਿਆ ਕੀ? ਉਹਦੇ ਵਿੱਚੋਂ ਕਿਸਾਨ ਵੀ ਕਰਜ਼ਈ ਹੋਇਆ, ਉਹਨੂੰ ਉਹਦੀਆਂ ਬਣਦੀਆਂ ਫਸਲਾਂ ਦਾ ਭਾਅ ਨਹੀਂ ਮਿਲਿਆ ਖਰਚੇ ਮੁਤਾਬਕ, ਆਰਥਿਕ ਤੌਰ ਤੇ ਕਿਸਾਨ ਕੰਗਾਲ ਹੋਇਆ, ਖੁਦਕੁਸ਼ੀਆਂ ਦੇ ਰਸਤੇ ਪਿਆ।
ਔਰ ਜਿਹੜੀ ਇਹ ਖੁਰਾਕ ਹੈ ਜਿਹੜੀ ਲੋਕਾਂ ਨੇ, ਉਹ ਬੇਸ਼ੱਕ ਅਨਾਜ ਹੈ, ਸਬਜ਼ੀਆਂ, ਫਰੂਟ ਹੈ, ਕੁਝ ਵੀ ਹੈ, ਜਿਹੜਾ ਖਾਣਾ ਉਹ ਜ਼ਹਿਰੀਲਾ ਹੋਇਆ। ਅੱਜ ਪੀਜੀਆਈ ਵਰਗੇ ਵੱਡੇ ਵੱਡੇ ਹਸਪਤਾਲ, ਬੀਕਾਨੇਰ ਨੂੰ ਟ੍ਰੇਨਾਂ ਜਿਹੜੀਆਂ ਕੈਂਸਰ ਦੇ ਮਰੀਜ਼ਾਂ ਦੀਆਂ ਭਰੀਆਂ ਜਾਂਦੀਆਂ, ਤਾਂ ਇਹ ਜਿਹੜਾ ਪੌਣ ਪਾਣੀ ਖੁਰਾਕ ਸਾਰੀ ਜਿਹੜੀ ਜ਼ਹਿਰੀਲੀ ਹੋਈ ਹੈ। ਹੁਣ ਅਸੀਂ ਤਾਂ ਇਸੇ ਗੱਲ ਤੇ ਜ਼ੋਰ ਦਿੰਦੇ ਹਾਂ। ਹੁਣ ਤੁਸੀਂ ਰੁਕਣਾ ਨਹੀਂ ਕਿਤੇ, ਹੁਣ ਉਦੋਂ ਗਾਹਾਂ ਹਲੇ ਹੋਰ ਖੂਹ ਪੱਟਣਾ ਸਾਡੇ ਵਾਸਤੇ। ਹੁਣ ਜਿਹੜੀ ਇਹ ਕਣਕ ਲੋਕਾਂ ਨੇ ਖਾਣੀ ਹੈ, ਇਹਦੇ ਵਿੱਚ ਤੁਸੀਂ ਤਾਂ ਅੱਜ ਰਿਕਮੈਂਡੇਸ਼ਨ ਕਰਤੀ। ਪਹਿਲਾਂ ਤਾਂ ਕਿਸਾਨਾਂ ਨੂੰ ਇਹ ਕਹਿਤਾ, ਖੇਤਾਂ 'ਚ ਆ ਕੇ ਧਾੜਾਂ ਫਿਰਦੀਆਂ ਰਹੀਆਂ ਪ੍ਰਸ਼ਾਸਨ ਦੀਆਂ, ਮਹਿਕਮਿਆਂ ਦੀਆਂ, ਪਰਾਲੀ ਨੂੰ ਅੱਗ ਨਾ ਲਾਇਓ, ਪਰਾਲੀ ਨੂੰ ਅੱਗ ਨਾ ਲਾਇਓ, ਅਸੀਂ ਪਰਚੇ ਕਰ ਦਿਆਂਗੇ। ਪਰਚੇ ਵੀ ਕਰਤੇ। ਹੁਣ ਲੋਕ ਮਗਰ ਲੱਗ ਗਏ ਵੀ ਚਲੋ ਭਾਈ ਨਹੀਂ ਲਾਉਂਦੇ। ਹੁਣ ਆਹ ਹਾਲਾਤ ਬਣ ਗਏ। ਹੁਣ ਇਹਨੂੰ ਠੋਲਾ ਭੰਨ ਦੇਣਾ ਫੇਰ ਕਿਸਾਨ ਦੇ ਸਿਰ, ਇਹ ਤਾਂ ਜੀ ਮੌਸਮ ਦੇ ਵਿੱਚ ਮਤਲਬ ਗਰਮੈਸ਼ ਆ ਗਈ ਤਾਂ ਕਰਕੇ ਸੁੰਡੀ ਹੈ। ਹੁਣ ਇਹ ਕਣਕ ਖਾਣੀ ਹੈ ਕਿਸੇ ਨੇ ਯਾਰ, ਤੁਸੀਂ ਹਲੇ ਵੀ ਨਹੀਂ ਰੁਕਦੇ। ਹੁਣ ਇਹਦੀ ਜੰਮਦੀ ਦੇ ਵਿੱਚ ਦਵਾਈਆਂ ਪਾਉਣੀਆਂ ਸ਼ੁਰੂ ਕਰਵਾਤੀਆਂ, ਫਿਰ ਕਿਸਾਨ ਦੇ ਉੱਤੇ ਆਰਥਿਕਤਾ ਦੇ ਤੌਰ ਤੇ ਕਿੱਡਾ ਬੋਝ ਪੈ ਜਾਣਾ। ਇਹਨਾਂ ਚੀਜ਼ਾਂ ਨੂੰ ਕਰਕੇ ਹੀ ਅੱਜ ਅਸੀਂ ਜਿਹੜਾ ਹੈ ਅੜ ਰਹੇ ਹਾਂ। ਇਹ ਕੀ, ਇਹਦਾ ਕੀ ਮਤਲਬ ਹੈ? ਤੁਸੀਂ ਹੁਕਮ ਦਾਗ ਤੇ ਖੇਤਾਂ 'ਚ ਧਾੜਾਂ ਬੰਨ੍ਹ ਕੇ ਆ ਗਏ, ਅੱਗ ਨਾ ਲਾਇਓ, ਅੱਗ ਨਾ ਲਾਇਓ, ਅਸੀਂ ਨਹੀਂ ਲਾਈ। ਹੁਣ ਉਹਦੇ ਰਿਜ਼ਲਟ ਆ ਆ ਗਏ, ਹੁਣ ਤੁਸੀਂ ਚੁੱਪ ਕਰਕੇ ਘਰੀਂ ਬਹਿ ਜਾਓ, ਇਹ ਨਹੀਂ ਅਸੀਂ ਹੋਣ ਦੇਣਾ। ਅੱਜ ਅਸੀਂ ਤਾਂ ਅੱਗੇ ਆਏ ਹਾਂ। ਆ ਦੇਖੋ ਖੇਤਾਂ ਦੇ ਵਿੱਚ ਆ ਕੇ ਕਿਸਾਨਾਂ ਦੇ, ਇਹ ਕਣਕ ਕਿਸੇ ਨੇ ਖਾਣੀ ਹੈ? ਅੱਗੇ ਜ਼ਹਿਰ ਬਣ ਗਈ ਹੈ, ਇਹਨੂੰ ਹੋਰ ਜ਼ਹਿਰ ਬਣਾ ਕੇ ਤੇ ਲੋਕਾਂ ਨੂੰ ਖੂਹ 'ਚ ਸਿੱਟਣਾ, ਅੱਗੇ ਕਸਰ ਰਹੀ ਹੈ ਕੋਈ? ਇਸੇ ਤੇ ਜ਼ੋਰ ਦੇ ਰਹੇ ਹਾਂ ਅਸੀਂ।
ਡਾਕਟਰ ਵੀ ਸਾਡੇ ਨਾਲ ਖੇਤੀਬਾੜੀ ਦੇ। ਡਾਕਟਰ ਸਾਹਿਬ, ਤੁਸੀਂ ਹੁਣ ਦੌਰਾ ਕਰਕੇ ਆ, ਸਾਰੇ ਵਾਹਣ ਵੇਖ ਕੇ ਆਏ, ਕਿਵੇਂ ਲੱਗਾ ਤੁਹਾਨੂੰ?
ਦੌਰਾ ਦੇਖਿਆ, ਕਣਕ ਆ ਜਿਹੜੀ ਇੱਧਰਲੀ ਆਹ ਦਸ ਏਕੜ ਹੈ ਗੁਰਲਾਲ ਸਿੰਘ ਦੀ ਆ।
ਜੀ।
ਇਹ ਜਿਹੜਾ ਇਸ ਟਾਈਮ ਜਿਹੜੀ ਸੁੰਡੀ ਆ ਉਹ ਇੱਕ ਥਾਂ ਤੇ ਲੱਭੀ ਆ ਸਾਨੂੰ, ਜਿਹੜੀ ਪਰ ਡੱਬ ਪੈ ਗਏ ਆ, ਜਿਹੜੇ ਦੋਗੀਆਂ ਪਈਆਂ ਹੋਈਆਂ ਨੇ, ਕਿਉਂਕਿ ਇਸ ਟਾਈਮ ਜਿਹੜੀ ਆ ਕੰਡੀਸ਼ਨ ਆ ਕਣਕ ਦੀ ਬਾਕੀ ਥਾਵਾਂ ਤੇ ਠੀਕ ਖੜੀ ਆ, ਵਿੱਚ ਉਹਦੇ ਵਿੱਚ ਹੁਣ ਜਿਹੜਾ ਥਾਵਾਂ ਤੇ ਬੂਟੇ ਹੈ ਨਹੀਂ ਗੇ। ਤੇ ਇਹਨਾਂ ਦਾ ਲਿਖ ਕੇ ਅਸੀਂ ਭੇਜਾਂਗੇ ਜਿਹੜਾ ਨੁਕਸਾਨ ਹੋਇਆ ਦਸ ਏਕੜ ਦਾ, ਤੇ ਉਹ ਬਾਕੀ ਜੋ ਉੱਪਰੋਂ ਪਾਲਿਸੀਆਂ ਹੋਣਗੀਆਂ ਉਹਦੇ ਹਿਸਾਬ ਨਾਲ ਇਹਨਾਂ ਨੂੰ ਜੇ ਕੋਈ ਹੋਰ ਪ੍ਰੋਵੀਜ਼ਨ ਤਾਂ ਦਿੱਤਾ ਜਾਊਗਾ।
ਤੁਸੀਂ ਵੀ ਕਿਸਾਨੀ ਨਾਲ ਜੁੜੇ ਹੋ, ਇਹ ਗੱਲ ਤੁਸੀਂ ਮੰਨਣ ਨੂੰ ਤਿਆਰ ਹੋ ਵੀ ਜਿਹੜੇ ਥਾਂ ਜਾਣੀ ਕਿ ਕਿਸਾਨ ਨੇ ਅੱਗ ਲਾਈ ਹੈ, ਆਪਾਂ ਵੇਖ ਕੇ ਆਏ ਹਾਂ, ਅੱਗ ਲਾਈ ਹੈ ਤੇ ਕਣਕ ਬਹੁਤ ਜ਼ਿਆਦਾ ਸੋਹਣੀ ਖੜੀ ਆ ਤੁਹਾਡੇ ਸਾਹਮਣੇ ਹੈ। ਇੱਧਰ ਆਓ ਬਾਈ ਜੀ, ਆਹ ਤਾਂ ਵੇਖੋ ਕਣਕ ਜਿਹਨੂੰ ਅੱਗ ਲਾਈ ਹੈ ਇਹਨਾਂ ਨੇ ਉਹ ਆ, ਤੇ ਜਿਹੜੀ ਨੂੰ ਅੱਗ ਨਹੀਂ ਲਾਈ ਤੇ ਪਰਾਲੀ ਵਿੱਚ ਬੀਜੀ ਹੈ, ਕਿਸਾਨ ਨੇ ਜਾਣੀ ਕਿ ਸਰਕਾਰ ਦਾ ਕਹਿਣਾ ਮੰਨਿਆ ਤੇ ਉਹ ਵੇਖੋ ਕਿੰਨੀ ਜਾਣੀ ਕਿ ਉਹਦੇ ਦੋਗੀਆਂ ਪੈ ਗਈਆਂ, ਸੁੰਡੀਆਂ ਪੈ ਗਈਆਂ। ਇਹ ਤੁਸੀਂ ਮੰਨਣ ਨੂੰ ਤਿਆਰ ਆ ਜਾਂ ਨਹੀਂ ਮੰਨਣ ਨੂੰ ਤਿਆਰ?
ਉਹਦੇ ਵਿੱਚ ਇਹ ਹੈ ਜੀ, ਕਣਕ ਖਰਾਬ ਹੋਈ ਹੈ, ਇਹਦਾ ਬਹੁਤ ਅਫਸੋਸ ਹੁੰਦਾ ਸਾਨੂੰ ਵੀ, ਕਿਉਂਕਿ ਕਿਸਾਨੀ ਇੱਕ ਬਹੁਤ ਮਿਹਨਤੀ ਹੈ ਕਿੱਤਾ ਹੈ ਤੇ ਨਾਲ ਜਿਹੜਾ ਖਰਚਾ ਵੀ ਹੁੰਦਾ। ਪਰ ਤੁਸੀਂ ਦੇਖੋ, ਆਪਾਂ ਆਪ ਹੀ ਕਹਿੰਦੇ ਆ ਕਿ ਇਸ ਵਾਰ ਜਿਹੜੀ ਅੱਗ ਬਹੁਤ ਘੱਟ ਲੱਗੀ ਹੈ। ਮੈਕਸੀਮਮ ਕਿਸਾਨ ਵੀਰਾਂ ਨੇ ਜਿਹੜਾ ਹੈਗਾ ਤੇਰਾਂ ਚੌਦਾਂ ਲੱਖ ਫਾਰਮਰ ਆ, ਫਾਰਮਿੰਗ ਫੈਮਲੀਜ਼ ਆ, ਘੱਟ ਤੋਂ ਘੱਟ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਇੱਥੇ ਇਹਨਾਂ ਦਾ ਖਰਾਬ ਹੋਇਆ। ਬਾਕੀ ਜਿਹੜਾ ਸਾਰਾ ਰਕਬਾ ਤਕਰੀਬਨ ਜਿਹੜਾ ਹੈਗਾ ਅਸੀਂ ਦੇਖਿਆ, ਪਿੱਛੇ ਘਣੀਏ ਪਿੰਡ ਦੇ ਵਿੱਚ ਵੀ, ਉੱਥੇ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਠੀਕ ਆ, ਆਪਾਂ ਨੂੰ ਜਿਹੜੇ ਕੀਟਨਾਸ਼ਕ ਆ ਉਹ ਵਰਤਣੇ ਜ਼ਰੂਰ ਪਏ ਆ, ਪਰ ਇੰਨੀ ਖਰਾਬ ਆਪਾਂ ਵੀ ਨਹੀਂ ਚਾਹੁੰਦੇ ਕਿ ਕਿਸੇ ਦੀ ਖਰਾਬ ਹੋਵੇ, ਪਰ ਇੰਨੀ ਜ਼ਿਆਦਾ ਖਰਾਬ ਨਹੀਂ ਹੈਗੀ। ਇਹ ਜਿਹੜੇ ਇਹਨਾਂ ਦੇ ਪਾਰਟੀਕੂਲਰ ਏਰੀਆ ਜਿਹੜਾ ਇੱਕ ਸਪੌਟ ਇਹ ਖਰਾਬ ਹੋਇਆ ਹੋਇਆ।
ਸਰਕਾਰ ਤਾਂ ਸਿਫਾਰਿਸ਼ ਕਰਦੀ ਤੁਸੀਂ ਜ਼ਹਿਰੀਲਾਂ ਜਾਨੇ ਜ਼ਹਿਰੀਲੀ ਜਿਹੜੀ ਦਵਾਈਆਂ ਛਿੜਕੋ ਨਾ, ਇਸਤੇਮਾਲ ਹੀ ਨਾ ਕਰੋ, ਜਾਣੀ ਕਿ ਤੇ ਤੁਸੀਂ ਇਸ ਖੁਦ ਸਿਫਾਰਿਸ਼ ਕਰਦੇ ਹੋ ਵੀ ਜਿਹੜੀਆਂ ਤੁਸੀਂ ਦਵਾਈ ਤੇ ਵੱਧ ਵੱਧ ਛਿੜਕੋ?
ਨਹੀਂ, ਉਹਦੇ ਵਿੱਚ ਹੁੰਦਾ ਕਿ ਆਪਾਂ ਪੀ ਏ ਯੂ ਦੀਆਂ ਜੋ ਸਿਫਾਰਸ਼ਾਂ ਨੇ, ਇੰਟੀਗ੍ਰੇਟਡ ਨਿਊਟ੍ਰੀਐਂਟ ਮੈਨੇਜਮੈਂਟ ਵੀ ਆਪਾਂ ਕਹਿੰਦੇ ਆ, ਆਪਾਂ ਨੂੰ ਇਹ ਨਹੀਂਗਾ ਕਿ ਕੀਟਨਾਸ਼ਕ ਹੀ ਘੱਟ ਵਰਤਣੇ ਚਾਹੀਦੇ। ਆਪਾਂ ਨੂੰ ਜਿਹੜੀ ਯੂਰੀਆ ਯੂਰੀਆ ਹੁਣ ਤੁਸੀਂ ਦੇਖੋ ਵੀ ਪਿਛਲੀ ਵਾਰ ਪੀ ਆਰ ਇੱਕ ਸੌ ਛੱਬੀ ਜਿਹੜਾ ਇਦੋਂ ਪਹਿਲਾਂ ਝੋਨਾ ਵੱਢਿਆ, ਉੱਥੇ ਅਸੀਂ ਕਾਫੀ ਥਾਵਾਂ ਦੇ ਉੱਤੇ ਜੋ ਸਰਵੇ ਕਰਦੇ ਹਾਂ ਤਾਂ ਕਿਸਾਨ ਵੀਰਾਂ ਵੱਲੋਂ ਪਤਾ ਲੱਗਿਆ ਕਿ ਪੰਜ ਪੰਜ ਥੈਲੇ ਆਪਾਂ ਯੂਰੀਆ ਦੇ ਉਹਦੇ ਵਿੱਚ ਪਾ ਰਹੇ ਹਾਂ, ਜਿਹਦੇ ਨਾਈਟ੍ਰੇਟ ਕੰਟੈਂਟ ਥੱਲੇ ਜਾਂਦਾ, ਪਾਣੀ ਦੀ ਕੁਆਲਿਟੀ ਵੀ ਖਰਾਬ ਹੁੰਦੀ ਹੈ। ਆਪਾਂ ਨੂੰ ਹਰੇਕ ਥਾਂ 'ਤੇ ਜਿੱਥੇ ਜ਼ਰੂਰਤ ਹੈਗੀ ਹੈ ਕੈਮੀਕਲ ਦੀ, ਉੱਥੇ ਆਪਾਂ ਨੂੰ ਜੇ ਲੱਗਦਾ ਤਾਂ, ਕਿਉਂਕਿ ਇੱਥੇ ਜੇ ਆਪਾਂ ਵਰਤਾਂਗੇ ਤਾਂ ਫੇਰ ਹੀ ਕੰਟਰੋਲ ਕਰਾਂਗੇ, ਨਹੀਂ ਆਪਣੀ ਫਸਲ ਖਰਾਬ ਹੋਊਗੀ। ਅਸੀਂ ਤਾਂ ਜੋ ਸਿਫਾਰਸ਼ਾਂ ਮੁਤਾਬਕ ਉਹ ਦੱਸਣਾ ਹੁੰਦਾ, ਗਾਈਡਲਾਈਨਸ ਮੁਤਾਬਕ, ਅੱਗੇ ਕਰਨਾ ਨਾ ਕਰਨਾ ਉਹ ਕਿਸਾਨ ਦੀ ਮਰਜ਼ੀ ਹੈ।
ਕੀ ਕਿਸਾਨਾਂ ਨੂੰ ਹੁਣ ਅੱਗ ਲਾਉਣੀ ਚਾਹੀਦੀ ਹੈ ਪਰਾਲੀਆਂ ਨੂੰ?
ਨਹੀਂ, ਬਿਲਕੁਲ ਅੱਗ ਲਾਉਣ ਨੂੰ ਅਸੀਂ ਕਦੇ ਵੀ ਜਿਹੜਾ ਹੈਗਾ ਉਤਸ਼ਾਹਤ ਨਹੀਂ ਕਰਾਂਗੇ, ਕਿਉਂਕਿ ਉਹਦੇ ਨਾਲ ਕਈ ਮਸਲੇ ਜੁੜੇ ਹੋਏ ਆ। ਉਹਦੇ ਨਾਲ ਵਾਤਾਵਰਨ ਦਾ ਵੀ ਮਸਲਾ ਜੁੜਿਆ ਹੋਇਆ, ਐਕਸੀਡੈਂਟ ਜਿਹੜੇ ਰੋਡਸ 'ਤੇ ਹੁੰਦੇ ਆ ਉਹ ਵੀ ਮਸਲਾ ਜੁੜਿਆ ਹੋਇਆ, ਬਿਮਾਰੀਆਂ ਦਾ ਮਸਲਾ ਵੀ ਜੁੜਿਆ ਹੋਇਆ ਹਵਾ ਪ੍ਰਦੂਸ਼ਿਤ ਹੋਣ ਦੇ ਨਾਲ। ਇਹਦੇ ਵਿੱਚ ਆਪਾਂ ਨੂੰ ਇੱਕ ਇਹਦੇ ਵਿੱਚ ਦੇਖਣਾ ਪਊਗਾ ਕਿ ਪਹਿਲਾਂ ਸ਼ੁਰੂਆਤ ਤੋਂ ਜਿਹੜੀ ਬਿਜਾਈ ਹੋਈ ਖੇਤ ਦੇ ਵਿੱਚ, ਇਹਦੀ ਖੇਤ ਦੀ ਤਸੀਰ ਕਿਵੇਂ, ਕਿਉਂਕਿ ਸੁਪਰ ਸੀਡਰ ਨਾਲ ਇਕੱਲੀ ਇਹਨਾਂ ਦੇ ਬਿਜਾਈ ਨਹੀਂ ਹੋਈ, ਸੁਪਰ ਸੀਡਰ ਨਾਲ ਬਹੁਤ ਖੇਤਾਂ ਦੇ ਵਿੱਚ ਬਿਜਾਈ ਹੋਈ ਹੈ। ਉਹਦੇ ਵਿੱਚ ਆਪਾਂ ਨੂੰ ਹੋਰ ਵੀ ਕਾਰਨ ਆ ਜਿਹੜੇ ਉਹ ਵੀ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ, ਟੈਕਨੀਕ ਪੁਆਇੰਟ ਦੇਖ ਕੇ, ਟੈਕਨੀਕਲ ਪੁਆਇੰਟ, ਕਿਉਂਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਹਿੱਤ 'ਚ ਹੀ ਹੈਗਾ ਜੇ ਆਪਾਂ ਪਰਾਲੀ ਵਿੱਚ ਵਾਵਾਂਗੇ, ਕਿਉਂਕਿ ਜਿਹੜੇ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਜਾਂ ਹੋਰ ਤੱਤ ਆ ਉਹ ਮਹਿੰਗੇ ਹੁੰਦੇ ਜਾ ਰਹੇ ਆ, ਅਤੇ ਇਹਨਾਂ ਨੂੰ ਖੇਤ ਦੇ ਵਿੱਚ ਵਾਵਾਂਗੇ ਤਾਂ ਆਉਣ ਵਾਲੇ ਸਮੇਂ 'ਚ ਆਪਣੇ ਪੱਖ 'ਚ ਰਹੂਗਾ, ਚਾਹੇ ਇਹਨੂੰ ਆਪਾਂ ਮੰਨੀਏ ਜਾਂ ਨਾ ਮੰਨੀਏ।
ਨਹੀਂ, ਜੇਕਰ ਇਦਾਂ ਹੀ ਜਾਣੀ ਕਿ ਸੁੰਡੀ ਪੈਂਦੀ ਰਹੀ ਗੱਠਾਂ ਵਾਲੀ ਥਾਂ ਤੇ, ਕੀ ਕਿਸਾਨ ਅੱਗ ਲਾਉਣਗੇ ਜਾਂ ਨਾ ਲਾਉਣਗੇ? ਕੀ ਖੇਤੀਬਾੜੀ ਦੇ ਮਾਹਰਾਂ ਦਾ ਕਹਿਣਾ ਮੰਨਣਗੇ? ਜੇਕਰ ਇਦਾਂ ਹੀ ਕਣਕ ਨੂੰ ਸੁੰਡੀ ਪੈ ਗਈ, ਕਿਸਾਨ ਤਾਂ ਅੱਗ ਲਾਉਣਗੇ?
ਅਸੀਂ ਪਹਿਲੇ ਦਿਨ ਹੀ ਇਹੀ ਕਿਹਾ ਪਹਿਲਾਂ ਹੈਪੀ ਸੀਡਰ ਬਾਰੇ, ਕਿਸਾਨ ਵੀਰ ਵੀ ਮੰਨਦੇ, ਇਹਨਾਂ ਤੋਂ ਪੁੱਛ ਲਓ। ਹੈਪੀ ਸੀਡਰ ਸਭ ਤੋਂ ਪਹਿਲੀ ਮਸ਼ੀਨ ਸੀ ਜਿਹੜੀ ਪਰਾਲੀ ਖੇਤ ਦੇ ਵਿੱਚ ਉੱਪਰ ਮਲਚਿੰਗ ਕਰਕੇ ਬਿਜਾਈ ਕਰਦੀ ਆ। ਹੁਣ ਜਿੰਨੇ ਵੀ ਕਿਸਾਨ ਵੀਰਾਂ ਨੇ ਹੈਪੀ ਸੀਡਰ ਨਾਲ ਬੀਜੀ ਆ, ਨਾ ਮਾਤਰ ਜਾਂ ਸੁੰਡੀ ਦਾ ਹਮਲਾ ਹੈ ਨਹੀਂਗਾ। ਗੱਲ ਇਹ ਆ ਕਿ ਉਹਦੇ ਵਿੱਚ ਪਰਾਲੀ ਆਪਾਂ ਉੱਪਰ ਮਲਚ ਕਰਦੇ ਆ, ਉਹਦੇ ਨਾਲ ਨਦੀਨਾਂ ਦਾ ਵੀ ਕੰਟਰੋਲ ਹੁੰਦਾ, ਇਸ ਉਹਦੇ ਨਾਲ ਬਿਜਾਈ ਵੀ ਸਸਤੀ ਹੋ ਜਾਂਦੀ ਹੈ, ਸੁਪਰ ਸੀਡਰ ਨਾਲ ਆਪਣਾ ਤੇਲ ਵੀ ਵੱਧ ਮੱਚਦਾ। ਠੀਕ ਹੈ, ਆਪਾਂ ਨੂੰ ਜਿਹੜੇ ਵੱਖ-ਵੱਖ ਤਰੀਕੇ ਅਪਣਾਉਣੇ ਚਾਹੀਦੇ ਜਿੱਥੇ ਸਾਡੀ ਤਕਨੀਕੀ ਜਾਣਕਾਰੀ ਦੀ ਜ਼ਰੂਰਤ ਆ। ਅਸੀਂ ਤਾਂ ਜਦੋਂ ਵੀ ਸਾਨੂੰ ਬੁਲਾਉਂਦੇ ਆ ਜਾਂ ਸਾਨੂੰ ਪਤਾ ਲੱਗਦਾ, ਅਸੀਂ ਤਾਂ ਹਰੇਕ ਥਾਂ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ।
ਹੁਣ ਕੀ ਲਿਖ ਕੇ ਭੇਜੋਗੇ ਅੱਜ ਤੁਸੀਂ?
ਅਸੀਂ ਇਹ ਇਹਨਾਂ ਤੋਂ ਇੱਕ ਕੰਪਲੇਂਟ ਲਿਖਵਾ ਕੇ ਲਵਾਂਗੇ ਤੇ ਉਹਦੇ ਮੁਤਾਬਕ ਜਿਹੜੀ ਹੈਗੀ ਆ ਦੇਖਣ ਦੇ ਵਿੱਚ ਆਇਆ ਜਿੰਨਾ।
ਦੇ ਵਿੱਚ ਇਹਦੀ ਰਿਪੋਰਟ ਬਣਾ ਕੇ ਭੇਜ।
ਨਹੀਂ, ਕਿਸਾਨਾਂ ਤੋਂ ਲਿਖਾ ਕੇ ਲਿਆਉਂਗੇ ਤਾਂ ਤੁਸੀਂ ਲਿਖ ਕੇ ਭੇਜੋਗੇ?
ਕਿਸਾਨ ਸਾਨੂੰ ਜਿਹੜੀ ਲਿਖਤੀ ਕੰਪਲੇਂਟ ਇਹਦੇ ਵਿੱਚ ਆਪਾਂ ਨੂੰ ਲਿਖਤੀ ਦੱਸਣੀ ਪਊ ਨਾ, ਕਿਉਂਕਿ ਮੂੰਹ ਜ਼ਬਾਨੀ ਖੇਤ ਦੱਸਣ ਦਾ ਜਾਂ ਲਿਖਤੀ ਦੱਸਣ ਦਾ ਕਿ ਇਹ ਮੇਰਾ ਇੰਨਾ ਰਕਬਾ ਹੈ ਜਾਂ ਉਹਦੀ ਗਿਰਦਾਵਰੀ ਹੋਵੇ ਪਟਵਾਰੀ ਵੱਲੋਂ, ਉਹ ਅਸੀਂ ਲੈ ਕੇ ਨਾਲ ਦੀ ਨਾਲ ਡਿਟੇਲ ਦੇ ਵਿੱਚ ਰਿਪੋਰਟ ਭੇਜਾਂਗੇ ਸਾਨੂੰ, ਕਿਉਂਕਿ ਅਸੀਂ ਖੇਤ ਤਾਂ ਵਿਜ਼ਿਟ ਕਰ ਹੀ ਲਿਆ, ਇਹਦਾ ਵੀ ਨੁਕਸਾਨ ਹੋਇਆ ਤੇ ਇਹਦੀ ਭਰਪਾਈ ਕੀਤੀ ਜਾ ਸਕਦੀ ਤਾਂ ਕੀਤੀ ਜਾਵੇ। ਅਸੀਂ ਤਾਂ ਹਮੇਸ਼ਾ
ਕਿਸਾਨ ਤਾਂ ਕਹਿੰਦੇ ਕਿਸਾਨ ਤਾਂ ਕਹਿੰਦੇ ਮੇਰੇ ਕਿ ਮੁਲਾਜ਼ਮ ਲਿਖ ਕੇ ਭੇਜਣ ਵੀ ਇਹ ਸੁੰਡੀ ਦੇ ਜਿਹੜੀ ਸੁੰਡੀ ਪਈ ਹੈ ਗੱਠਾਂ ਥਾਂ ਪਈ ਹੈ, ਕਾਰਨ ਕੀ ਹੈ, ਜਿਹੜੇ ਦੂਜੇ ਥਾਂ ਨਹੀਂ ਪਈ, ਇਹ ਅਫਸਰ ਲਿਖ ਕੇ ਭੇਜਣ।
ਅਸੀਂ ਇਹਨਾਂ ਨਾਲ ਡਿਸਕਸ ਕਰ ਲਿਆ ਸੀ, ਖੇਤ ਦੇਖ ਲਿਆ, ਇਹਨਾਂ ਤੋਂ ਲਿਖਤੀ ਤਾਂ ਅਸੀਂ ਲਵਾਂਗੇ ਨਾ ਇੱਕ ਵਾਰ ਕਿ ਸਾਡਾ ਖੇਤ ਖਰਾਬ ਹੋਇਆ, ਉਹਦੇ ਵਿੱਚ ਅਸੀਂ ਆਪਦੀ ਡਿਟੇਲ ਰਿਪੋਰਟ ਬਣਾ ਕੇ ਭੇਜ ਦਿਆਂਗੇ, ਉਹ ਅਸੀਂ ਇਹਨਾਂ ਨੂੰ ਵੀ ਪ੍ਰੋਵਾਈਡ।
ਕਿਸਾਨ ਤੋਂ ਵੀ ਲਿਖ ਕੇ ਹੀ ਲਓਗੇ ਤੇ ਤੁਸੀਂ ਵੀ ਲਿਖ ਕੇ ਭੇਜੋਗੇ?
ਬਿਲਕੁਲ।
ਓਕੇ। ਹਾਂਜੀ ਪ੍ਰਧਾਨ ਜੀ।
ਇਹਦਾ ਨਾ ਆਪਾਂ ਨੂੰ ਹੱਲ ਦੇਖਣਾ ਪੈਣਾ ਵੀ ਸੁੰਡੀ ਕਿਉਂ ਪੈਂਦੀ ਹੈ।
ਜੀ।
ਇੱਧਰ ਸੁੰਡੀ ਪਈ ਹੈ, ਇੱਧਰ ਆ ਬਾਈ ਨੇ ਵਿੱਚੇ ਸਾਰਾ ਕੁਝ ਨਵਾਇਆ।
ਜੀ।
ਆਹ ਫਾਰਮਰ ਖੜਾ ਇੱਥੇ, ਮੁੰਡਾ ਖੜਾ ਸੀ ਹੁਣ ਉਹ ਖੜਾ, ਉਹ ਖੜਾ ਬਾਈ।
ਪ੍ਰਧਾਨ ਜੀ ਆਓ ਇਧਰ ਇੱਕ।
ਅੱਗ ਲਾ ਕੇ ਫੇਰ ਨਹੀਂ ਨਹੀਂ, ਉਹ ਬੰਦਾ ਝੋਨਾ ਡਿੱਗਿਆ ਵਾ ਸੀ, ਉਹਦੀ ਝੋਨਾ ਥੱਲੇ ਵੱਢਿਆ ਗਿਆ ਉਹਦਾ, ਉਹਦੇ ਪਰਾਲੀ ਹੈ ਨਹੀਂ ਸੀ ਥੱਲੇ, ਕੱਲੀ ਉੱਤੇ ਲੱਦੋਂ ਨੇ ਬਾਲਤੀ, ਉਹਦੇ ਕਰਚ ਇੰਨੇ ਇੰਨੇ ਸੀਗੇ।
ਨਹੀਂ ਬਾਈ, ਉਹ ਖੜਾ।
ਹਾਂ, ਉਹਦਾ ਝੋਨਾ ਡਿੱਗਿਆ ਸੀ ਨਾ, ਉਹਦਾ ਝੋਨਾ ਡਿੱਗਿਆ ਹੋਇਆ ਸੀ, ਉਹ ਦੇਖਣਾ ਤੁਸੀਂ ਸਾਰੇ ਵਾਲ ਜਾ ਕੇ ਫਿਰ ਗਈ, ਤਾਰ ਲੱਗ ਗਿਆ ਹਰੇਕ ਚੀਜ਼ ਨੂੰ ਉਹਦੇ, ਇਹਦੇ ਤਾਰ ਹੀ ਨਹੀਂ ਲੱਗਾ, ਝੋਨਾ ਖੜਾ ਸੀਗਾ ਇਹ।
ਅੱਗ ਲਾਈ ਨੂੰ ਬਿਲਕੁਲ ਨਹੀਂ ਲਾਈ।
ਦੇਖੋ ਮੇਰੀ ਗੱਲ ਸੁਣੋ ਵੀ ਇਹ ਐਵੇਂ ਗੋਗਲੂਆਂ ਨਾਲ ਮਿੱਟੀ ਝੜੀ ਜਾਣੀ, ਖੇਤ ਤੁਹਾਡੇ ਸਾਹਮਣੇ ਆ ਦੋਹੇ ਯਾਰ। ਇਹ ਇਹ ਅਣਜਾਣ ਤੋਂ ਅਣਜਾਣ ਦੀਆਂ ਅੱਖਾਂ ਦੱਸਦੀਆਂ ਆ ਅੱਗ ਲਾਏ ਵਾਲੇ ਪਰਾਲੀ ਵਾਲੀ ਕਣਕ ਹੈ, ਉਹ ਪਰਾਲੀ ਵਿੱਚ ਨੱਪੀ ਹੈ।
ਇਹ ਦੋਨੇ ਪਾਸੇ ਗੱਲ ਕਰੋ, ਉਧਰ ਵੀ ਆ।
ਹਾਂ ਆਹ ਦੋਵੇਂ ਉਧਰ ਉਧਰ ਵੀ ਹੈ।
ਇਹ ਵਿਚਾ ਜਿਹਨੂੰ ਅੱਗ ਲਾਈ ਹੈ ਨਾ, ਜਿਹਨੂੰ ਅੱਗ ਲਾਈ ਹੈ ਉਹ ਜਾਣੀ ਕਿ ਵਾਹਣ ਵਿਚਾਲੇ ਆ, ਜਿਹਨੂੰ ਅੱਗ ਨਹੀਂ ਲਾਈ ਇੱਕ ਇੱਧਰ ਆ ਇੱਕ ਇੱਧਰ ਆ, ਜਾਣੀ ਕਿ ਇਹ ਕਹਿੰਦੇ ਵੀ ਇੱਧਰ ਆਹ ਕਣਕ ਵਧੀਆ ਖੜੀ ਹੈ ਤੇ ਇੱਧਰ ਦੋਗੀਆਂ ਕਿਉਂ ਪੈ ਗਈਆਂ ਸਾਡੀਆਂ?
ਹਾਂ, ਤੁਹਾਡੇ ਸਾਹਮਣੇ ਹੈ,
ਉਹੀ ਤਾਂ ਅਸੀਂ ਕਿਹਾ ਨਾ ਵੀ ਉਹੀ ਖਰਾਬ ਹੋਈ ਹੋਈ ਆ ਕਣਕ ਦਿਸਦੀ ਆ ਜੀ, ਉਹ ਤਾਂ ਇਹ ਤਾਂ ਖਰਾਬ ਹੋਈ ਹੋਈ ਆ, ਪਰ ਇਹ ਆਪਾਂ ਇਹਦੇ ਬੇਸ ਤੇ ਨਹੀਂ ਨਾ ਕਹਿ ਸਕਦੇ ਕਿ ਸਾਰੇ ਕਿਤੇ ਖਰਾਬ ਹੋ ਗਈ।
ਖਰਾਬ ਹੋਈ ਵੀ ਹੈ।
ਇਹ ਇੱਕ ਖਰਾਬ ਹੋ ਗਿਆ ਪਾਰਟਿਕੂਲਰ ਹੁੰਦਾ ਹੁਣ
ਨਹੀਂ, ਤੁਸੀਂ ਇਹ ਗੱਲ ਨੂੰ ਮੰਨਣ ਨੂੰ ਤਿਆਰ ਆ ਵੀ ਜਿਹੜੀ ਜਗ੍ਹਾ ਤੇ ਜਾਣੀ ਕਿ ਗੱਠਾਂ ਬਣਾਈਆਂ ਕਿਸਾਨ ਨੇ ਉਸੇ ਜਗ੍ਹਾ ਤੇ ਸੁੰਡੀ ਲੱਗੀ ਆ?
ਨਾ, ਹਰੇਕ ਕਿਤੇ ਲੱਗੀ ਆ ਜੀ, ਹਰ ਕਿਤੇ ਲੱਗੀ ਆ।
ਕਿਉਂ ਪ੍ਰਧਾਨ ਜੀ, ਤੁਸੀਂ ਤਾਂ ਕਹਿੰਦੇ ਉੱਥੇ, ਇਹ ਕਹਿੰਦੇ ਹਰੇਕ ਜਗ੍ਹਾ ਲੱਗੀ ਆ।
ਮੈਂ ਕਹਿੰਦਾ ਵੀ ਤੁਹਾਡੇ ਸਾਹਮਣੇ ਹੈ ਯਾਰ, ਇਹ ਇੱਥੇ ਆਪਾਂ ਗੱਲ ਕਰਨ ਦੀ ਲੋੜ ਹੀ ਨਹੀਂ, ਤੁਹਾਡੇ ਸਾਹਮਣੇ ਹੈ। ਆਹ ਕਣਕ ਉਹ ਖੜੀ ਹੈ,
ਆਹ ਵੇਖੋ ਖੇਤੀਬਾੜੀ ਦੇ ਜਿਹੜੇ ਮਾਹਰ ਡਾਕਟਰ ਅਫਸਰ ਉਹ ਖੜੇ ਆ, ਉਹ ਕਹਿੰਦੇ ਆ ਵੀ ਇਹ ਤਾਂ ਹਰੇਕ ਜਗ੍ਹਾ ਹੀ ਆ, ਜਿੱਥੇ ਅੱਗ ਲਾਈ ਉੱਥੇ ਵੀ ਸੁੰਡੀ ਆ।
ਆਹ ਤੁਹਾਡੇ ਸਾਹਮਣੇ ਯਾਰ ਹਰੇਕ ਜਗ੍ਹਾ ਹੈ।
ਅਸੀਂ ਤਾਂ ਵੇਖ ਲਿਆ, ਅਸੀਂ ਤਾਂ ਕੈਮਰਾਮੈਨ ਨੇ ਵੀ ਦਿਖਾਤਾ।
ਉਹ ਹੁਣ ਜਿਹੜੀ ਜਿਹੜੀ ਗੱਲ ਨਾ ਮੰਨਣੀ,
ਕਈ ਜਗ੍ਹਾ ਨੁਕਸਾਨ ਵੱਧ ਆ ਜੀ, ਇਹ ਵੀ ਗੱਲ ਨਾਲ ਹੈਗੀ, ਕਈ ਜਗ੍ਹਾ ਨੁਕਸਾਨ ਹੈਗਾ ਵੱਧ, ਪਰ ਜਿਹੜੀ ਸੁੰਡੀ ਆ ਉਹ ਤੁਹਾਨੂੰ ਦੂਜੇ ਚੌਥੇ ਖੇਤ 'ਚ ਤੁਸੀਂ ਚੈੱਕ ਕਰੋਗੇ ਥੋੜ੍ਹੀ ਬਹੁਤ ਸਕਦੀ ਆ।
ਜੀ। ਅੱਛਾ,
ਦੇਖੋ ਗੱਲ ਹੈ ਫਸਲ ਤੇ ਕੋਈ ਟੋਏ ਪੱਟ ਕੇ ਨੱਪੀ ਜਾਣੀ, ਦੋ ਸੁੰਡੀਆਂ ਮਿਲ ਜਾਣੀਆਂ, ਇਹਦਾ ਮਤਲਬ ਇਹ ਨਹੀਂ ਅਟੈਕ ਹੈ। ਫਸਲ ਦੇਖੋ, ਉਹ ਫਸਲ ਉਹ ਖੜੀ ਹੈ, ਉਹ ਖੜੀ ਹੈ, ਉਹ ਗਾਹਾਂ ਖੜੀ ਹੈ ਜਿਹੜੀ ਨੂੰ ਅੱਗ ਨਾ ਲਾ ਕੇ ਨੱਪਿਆ, ਇੱਧਰਲੇ ਪਾਸੇ ਖੜੀ ਹੈ, ਦੇਖ ਲਓ ਸਾਰੀ ਤੁਹਾਡੇ ਸਾਹਮਣੇ ਹੈ, ਰਿਜ਼ਲਟ ਸਾਹਮਣੇ ਹੈ। ਇਹ ਐਵੇਂ ਨਿਕਲਣ ਵਾਲੀਆਂ ਮੋਰੀਆਂ ਲੱਭੀ ਜਾਣੀਆਂ ਜੀ, ਇਹਦੇ 'ਚ ਦੋ ਸੁੰਡੀਆਂ ਲੱਭ ਗਈਆਂ ਸਾਨੂੰ, ਉਹ ਤਾਂ ਖੇਤ ਤੋਂ ਖੇਤ ਦੂਜੇ ਥਾਈਂ ਹੋ ਜਾਂਦਾ, ਪਰ ਇਹ ਨਕਸ ਤੁਹਾਡੇ ਸਾਹਮਣੇ ਕਣਕ ਸਾਰੀ ਦਿਸੀ ਜਾਂਦੀ ਹੈ ਤੁਹਾਡੇ ਕੈਮਰੇ।
ਉਹ ਕਹਿੰਦੇ ਤੁਸੀਂ ਲਿਖ ਕੇ ਦਿਓ। ਨਹੀਂ ਕਿਸਾਨ ਜਥੇਬੰਦੀ ਉਹ ਕਹਿੰਦੇ ਲਿਖ ਕੇ ਦੇਣ ਸਾਨੂੰ, ਕਿਸਾਨ ਕਿਸਾਨ ਦਾ ਨੁਕਸਾਨ ਹੋਇਆ ਅਸੀਂ ਅੱਗੇ ਭੇਜਾਂਗੇ।
ਅਸੀਂ ਵੀ ਲਿਖਦੇ ਪਹਿਲਾਂ, ਪਹਿਲਾਂ ਅਸੀਂ ਤਾਂ ਲਿਖ ਦਿਆਂਗੇ, ਅਸੀਂ ਤਾਂ ਸਦਾ ਹੀ ਲਿਖਦੇ ਆਏ ਹਾਂ। ਪਹਿਲਾਂ ਇਹ ਵੀ ਲਿਖ ਕੇ ਭੇਜਣ ਨਾ, ਖੇਤਾਂ ਦੀ ਰਿਪੋਰਟ ਲਿਖ ਕੇ ਭੇਜਣ ਇਹ ਵੀ ਆਹ ਖੇਤ ਆਹ ਹੈ, ਆਹ ਹੈ। ਹਾਂ।
ਓਕੇ।
ਖੇਤੀਬਾੜੀ ਦੇ ਜਿਹੜੇ ਮਾਹਰ ਡਾਕਟਰ ਹੈ, ਜਾਣੀ ਕਿ ਉਹ ਅੱਜ ਇੱਥੇ ਪਿੰਡ ਮੱਲੇ ਦੇ ਵਿੱਚ ਖੜੇ ਅਸੀਂ, ਪਹਿਲਾਂ ਧਰਨਾ ਲੱਗਿਆ ਹੋਇਆ ਸੀ ਜਾਣੀ ਕਿ ਪਿੰਡ ਘਣੀਏ ਦੇ ਵਿੱਚ, ਇੱਥੇ ਪਹੁੰਚੇ ਆ, ਉਹਨਾਂ ਨੂੰ ਸਾਰੇ ਜਾਣੀ ਕਿ ਖੇਤਾਂ ਦਾ ਦੌਰਾ ਕਰਾਇਆ ਗਿਆ। ਜਿਹੜੀ ਜਗ੍ਹਾ ਤੇ ਜਾਣੀ ਕਿ ਅੱਗ ਲਾਈ ਹੈ ਉਹ ਵਾਹਣ ਵੀ ਵਿਖਾਏ ਗਏ ਆ, ਜਿਹੜੀ ਜਗ੍ਹਾ ਤੇ ਪਰਾਲੀ ਜਾਣੀ ਕਿ ਗੱਠਾਂ ਬਣਾਈਆਂ ਸੀ ਉਹ ਵਾਹਣ ਵੀ ਦਿਖਾਏ ਗਏ ਆ। ਜਾਣੀ ਕਿ ਇਸ ਗੱਲ ਨੂੰ ਮਹਿਕਮਾ ਮੰਨਣ ਨੂੰ ਤਿਆਰ ਨਹੀਂ ਗਾ ਵੀ ਜਿਹੜੀ ਜਗ੍ਹਾ ਤੇ ਅੱਗ ਲੱਗੀ ਹੈ ਤੇ ਉੱਥੇ ਕਣਕ ਵਧੀਆ ਖੜੀ ਹੈ, ਜਿੱਥੇ ਜਾਣੀ ਕਿ ਪਰਾਲੀ ਦੇ ਗੱਠਾਂ ਬਣਾਈਆਂ ਉੱਥੇ ਕਣਕ ਜਾਣੀ ਕਿ ਸੁੰਡੀ ਪਈ ਹੈ। ਇਹ ਮਹਿਕਮਾ ਹੀ ਮੰਨਣ ਨੂੰ ਤਿਆਰ ਨਹੀਂ ਗਾ। ਬਾਪੂ, ਤੁਸੀਂ ਕਿਵੇਂ ਵੇਖਿਆ ਸੀ ਇਸ ਚੀਜ਼ ਨੂੰ?
ਆਹ ਦੇਖੋ, ਇੱਧਰਲੇ ਪਾਸੇ ਦੇਖ ਲਓ, ਦੂਜੇ ਪਾਸੇ।
ਇਹ ਇਹ ਕਿਹੜੀ ਕਣਕ ਹੈ ਜਿਹੜੀ ਅੱਗ ਲਾਈ ਹੈ?
ਇਹ ਨਹੀਂ ਨਹੀਂ ਅੱਗ ਲਾਈ। ਆਹ ਦੇਖੋ ਕਿੰਨੇ ਕਿੰਨੇ ਤੁਰਤਾਂ, ਉਹ ਤਾਂ ਖਾਲੀ ਪਿਆ, ਵਿੱਚ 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 ਡੱਬੇ ਪਾਏ ਆ ਖਾਲੀ। ਜਿਹੜਾ ਅਮ, ਕਿਸਾਨ ਦਾ ਨਾ ਬਹੁਤ ਜ਼ੋਰ ਲਾਉਂਦਾ ਕਿਸਾਨ ਆਪਦੀ ਫਸਲ ਨੂੰ ਅਮ, ਵੱਧ ਤੋਂ ਵੱਧ ਝਾੜ ਲੈਣ ਵਾਸਤੇ। ਤੇ ਆਹ ਦੇਖ ਲਓ, ਤੁਹਾਡੇ ਹੁਣ ਸਾਹਮਣੇ ਹੀ ਹੈ। ਐਸ ਨੂੰ ਅੱਗ ਨਹੀਂ, ਅੱਗ ਨੂੰ ਅੱਗ ਲਾਈ ਹੈ ਤੇ ਉਧਰ ਅੱਗ ਲਾਈ ਨਹੀਂ, ਬਸ ਉਹ ਕਿਸਾਨ ਨੇ ਬਸ ਉਹਨੇ ਦਬਾ ਦੇ ਥੱਲੇ।
ਕਿਉਂ ਜੀ? ਇਹ ਸਾਰਾ ਕੁਝ ਆਪਣੇ ਕੋਲ ਹੀ ਆਪਾਂ ਵੇਖ ਲਿਆ ਹੁਣ ਵੀ ਜਿਹੜੀ ਅੱਗ ਲੱਗੀ ਆਪਾਂ ਉਹ ਵੀ ਦਿਖਾਤਾ, ਜਿੱਥੇ ਆ ਜਾਣੀ ਕਿ ਗੱਠਾਂ ਬਣਾਈਆਂ ਉਹ ਵੀ ਦਿਖਾਤਾ, ਅਫਸਰ ਫੇਰ ਵੀ ਮੰਨਣ ਨੂੰ ਤਿਆਰ ਨਹੀਂ।
ਅਫਸਰ ਦੀ ਤਾਂ ਇਹਨਾਂ ਤਾਂ ਉਹ ਗੱਲ ਆ ਨਾ, ਜਿਵੇਂ ਇੱਕ ਪੰਜਾਬ ਦੀ ਕਹਾਵਤ ਹੈ ਵੀ ਜਿਹਦੀ ਖਾਈਏ ਬਾਜਰੀ ਤੇ ਉਸੇ ਦੀ ਭਰੀਏ ਹਾਜ਼ਰੀ। ਇਹ ਸਰਕਾਰ ਦੇ ਮਤਲਬ ਰੋਟੀ ਖਾਂਦੇ ਆ ਸਰਕਾਰ ਦੇ ਪੱਲਿਓਂ, ਹਾਲਾਂਕਿ ਇਹ ਮੁਲਾਜ਼ਮ ਲੋਕਾਂ ਦੇ ਆ, ਸਰਕਾਰ ਦੇ ਨਹੀਂ। ਸਰਕਾਰ ਦੇ ਤਾਂ ਬਾਅਦ ਚ ਹੈ, ਪਹਿਲਾਂ ਲੋਕਾਂ ਦੇ ਆ, ਲੋਕ ਹੀ ਸਰਕਾਰ ਬਣਾਉਂਦੇ ਆ, ਪਰ ਇਹ ਸਰਕਾਰ ਦੇ ਪੱਖ ਦੀ ਗੱਲ ਕਰਦੇ ਆ। ਅਸੀਂ ਕਹਿੰਦੇ ਆ ਵੀ ਤੁਸੀਂ ਜ਼ਮੀਨੀ ਪੱਧਰ ਤੇ ਆ ਕੇ ਦੇਖੋ, ਜਿਹੜਾ ਕਿਸਾਨ ਦਾ ਤਜਰਬਾ ਉਹ ਇੱਕ ਪ੍ਰੈਕਟੀਕਲ ਹੈ, ਤੇ ਇਹਨਾਂ ਨੇ ਕਿਤਾਬਾਂ ਪੜ੍ਹੀਆਂ, ਸਿਰਫ ਇਹ ਕਿਤਾਬੀ ਕੀੜੇ ਆ, ਇਹਨਾਂ ਦਾ ਪ੍ਰੈਕਟੀਕਲ ਕੋਈ ਨਹੀਂਗਾ। ਇਸ ਵਾਸਤੇ ਜਿਹੜਾ ਜਿਹੜਾ ਜੋ ਜੋ ਕੁਛ ਕਿਸਾਨ ਨੇ ਦੇਖਿਆ, ਆਹ ਦੇਖੋ, ਇਹ ਕਹਿੰਦੇ ਵੀ ਸੁ- ਸੁਪਰ ਸੀਡਰ ਨਾਲ ਮਲਚਰ ਕਰਕੇ ਕਣਕ ਬੀਜੀ ਹੈ। ਪਹਿਲੀ ਗੱਲ ਤਾਂ ਮਲਚਰ ਕਰਕੇ ਜਿਹੜੀ ਸੁਪਰ ਸੀਡਰ ਨਾਲ ਅਸੀਂ ਕਣਕ ਬੀਜਦੇ ਹਾਂ ਉਹ ਉੱਗਰਦੀ ਬਹੁਤ ਘੱਟ ਹੈ, ਕਿਉਂਕਿ ਦਾਣਿਆਂ ਦੇ ਵਿੱਚ ਹਵਾ ਪੈ ਜਾਂਦੀ ਹੈ ਤੇ ਉਹਦੀ ਜਿਹੜੀ ਜਰਮੀਨੇਸ਼ਨ ਆ ਉਹ ਬਹੁਤ ਘੱਟ ਹੈ। ਜਿੰਨੀ ਕੋ ਜੇ ਮੰਨ ਲਓ ਉੱਗਰਦੀ ਹੈ, ਉਸ ਤੋਂ ਬਾਅਦ ਫਿਰ ਉਹਦੇ 'ਚ ਸੁੰਡ ਪੈ ਜਾਂਦਾ। ਆਹ ਤਾਂ ਆਹ ਤੁਹਾਡੇ ਸਾਹਮਣੇ ਆ, ਸੁੰਡ ਪੈ ਗਿਆ, ਸਾਰੀ ਕਣਕ ਖਾ ਲਈ, ਤੇ ਡਾਕਟਰ ਅਜੇ ਵੀ ਮੰਨਣ ਨੂੰ ਤਿਆਰ ਨਹੀਂ।
ਨਹੀਂ, ਹੁਣ ਤੁਹਾਡੇ ਨਾਲ ਕੀ ਵਾਅਦਾ ਕਰਕੇ ਆਏ ਸੀ ਉੱਥੋਂ?
ਹੁਣ ਸਾਡੇ ਨਾਲ ਤਾਂ ਇਹ ਵਾਅਦਾ ਕਰਕੇ ਆਏ ਸੀ ਵੀ ਅਸੀਂ ਖੇਤ ਦੇ ਵਿੱਚ ਜਾ ਕੇ ਦੇਖਾਂਗੇ, ਦੇਖ ਕੇ ਫਿਰ ਅਸੀਂ ਦੱਸਾਂਗੇ ਤੁਹਾਨੂੰ ਵੀ ਜਿਹੋ ਜਿਹੇ ਹਾਲਾਤ ਹੋਏ ਉਹਦੇ ਮੁਤਾਬਕ ਹੀ ਅਸੀਂ ਦੱਸਾਂਗੇ। ਪਰ ਇੱਥੇ ਆਣ ਕੇ ਇਹ ਜਿਹੜਾ ਮਤਲਬ ਡਾਕਟਰ ਹੈ ਇਹ ਬਿਲਕੁਲ ਹੀ ਗੋਲਮੋਲ ਗੱਲ ਕਰ ਗਿਆ। ਆ ਸਾਹਮਣੇ ਆ ਤੁਹਾਡੇ ਆ ਕਣਕ ਜਿਹੜੀ ਆਪਣਾ ਅੱਗ ਲਾ ਕੇ ਬੀਜੀ ਹੈ, ਆਹ ਕਣਕ ਮਲਚਰ ਕਰਕੇ ਬੀਜੀ ਹੈ। ਇਹ ਹਾਲਾਤ ਆ ਤੁਹਾਡੇ ਸਾਹਮਣੇ ਹੈ, ਫਿਰ ਵੀ ਇਹ ਗੋਲਮੋਲ ਗੱਲ ਕਰ ਗਿਆ, ਕਹਿੰਦਾ ਜੀ ਇੱਕਾ ਦੁੱਕਾ ਸੁੰਡੀਆਂ ਫੜੀਆਂ ਗਈਆਂ।
ਉਹ ਕਹਿੰਦੇ ਵੀ ਕਿਸਾਨ ਲਿਖ ਕੇ ਦੇਵੇ ਹੁਣ ਤਾਂ।
ਕਿਸਾਨ ਕਿਉਂ ਲਿਖ ਕੇ ਦੇਵੇ? ਕਿਸਾਨ ਤਾਂ ਰੌਲਾ ਪਾਈ ਜਾਂਦਾ, ਕਿਸਾਨ ਨੇ ਇਹਨੂੰ ਘੇਰਿਆ ਹੀ ਤਾਂ ਹੈ।
ਉਹ ਕਹਿੰਦੇ ਕਿਸਾਨ ਲਿਖ ਕੇ ਦੇ ਦੇ, ਅਸੀਂ ਰਿਪੋਰਟ ਭੇਜ ਦਾਂਗੇ।
ਕਿਸਾਨ ਲਿਖ ਕੇ ਦੇਵੇ ਤੇ ਤੁਸੀਂ ਲਿਖ ਕੇ ਦਿਓ, ਤੁਸੀਂ ਡਾਕਟਰ ਹੈ।
ਆਪ ਅੱਖਾਂ ਨਾਲ ਵੇਖਿਆ।
ਤੁਸੀਂ ਡਾਕਟਰ ਹੈ, ਡਾਕਟਰ ਡਾਕਟਰ ਦਾ ਕੀ ਕੰਮ ਹੁੰਦਾ ਹੈ? ਤਜਰਬਾ ਤਾਂ ਡਾਕਟਰ ਨੂੰ ਕਿਸਾਨ ਨਾਲੋਂ ਆਪਣੇ ਆਪ 'ਚ ਕਹਿੰਦਾ ਵੀ ਮੈਨੂੰ ਵੱਧ ਹੈ, ਮੈਂ ਕਿਤਾਬਾਂ ਪੜ੍ਹੀਆਂ। ਪਰ ਮੈਂ ਕਹਿਣਾ ਵੀ ਅੱਜ ਆਹ ਸਾਹਮਣੇ ਉਹਦੇ ਖੇਤ ਦਿਖਾਤਾ ਸੀ ਤੇ ਲਿਖ ਕੇ ਅਸੀਂ ਦਈਏ? ਲਿਖ ਕੇ ਤਾਂ ਹੁਣ ਉਹ ਦੇਵੇ ਸਰਕਾਰ ਨੂੰ ਵੀ ਮੈਂ ਮੌਕੇ ਤੇ ਗਿਆ, ਮੌਕੇ ਦੇਖਿਆ, ਕਿਸਾਨ ਦਾ ਨੁਕਸਾਨ ਸੀ। ਜਿੱਥੇ ਅੱਗ ਲਾਈ ਹੈ ਉੱਥੇ ਕੋਈ ਨੁਕਸਾਨ ਨਹੀਂ, ਜਿੱਥੇ ਮਲਚਰ ਕਰਕੇ ਕਣਕ ਬੀਜੀ ਹੈ ਉੱਥੇ ਸੁੰਡੀ ਹੈਗੀ ਹੈ।